ਇੱਕੋ ਪਾਰਟੀ ਦੇ ਵਿੱਚ ਰਹੇ ਸੁਖਪਾਲ ਸਿੰਘ ਖਹਿਰਾ ਤੇ ਭਗਵੰਤ ਮਾਨ ਦੀ ਹੁਣ ਆਪਸ ਵਿੱਚ ਨਿੱਤ ਖੜਕਣ ਲੱਗੀ ਹੈ। ਭਗਵੰਤ ਮਾਨ ਦੇ ਦੁਬਾਰਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਅਹੁਦਾ ਸੰਭਾਲਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਭਗਵੰਤ ਮਾਨ ਤੇ ਲਗਾਤਾਰ ਤਿੱਖੇ ਹਮਲੇ ਕਰ ਰਹੇ ਨੇ। ਹੁਣ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਦੇ ਦੁਬਾਰਾ ਪ੍ਰਧਾਨਗੀ ਸੰਭਾਲਣ ਤੇ ਮਾਨ ਦੇ ਫੈਸਲੇ ਨੂੰ ਥੁੱਕ ਕੇ ਚੱਟਣ ਵਾਲਾ ਕਦਮ ਦੱਸਿਆ।
ਮੈਂ ਹੁਣ ਕਹਿ ਚੁੱਕਾ, ਪਹਿਲਾਂ ਵੀ ਕਹਿ ਚੁੱਕਾ ਕਿ ਥੁੱਕ ਕੇ ਚੱਟਣ ਵਾਲੀ ਗੱਲ ਕੀਤੀ ਹੈ, ਕੁਝ ਵੀ ਤਾਂ ਬਦਲਿਆ ਨਹੀਂ ਸੀਗਾ। ਆਪਾਂ ਸਾਲ ਪਹਿਲਾਂ ਕਿਹਾ ਕਿ ਕੇਜਰੀਵਾਲ ਨੇ ਮਾਫੀ ਗਲਤ ਮੰਗੀ ਮਜੀਠੀਏ ਤੋਂ, ਕੇਜਰੀਵਾਲ ਨੇ ਤਾਂ ਕੋਈ ਸਫਾਈ ਨਹੀਂ ਦਿੱਤੀ, ਮਜੀਠੀਏ ਦੇ ਕੋਈ ਹਾਲਾਤ ਨਹੀਂ ਬਦਲੇ, ਨਸ਼ਾ ਪੰਜਾਬ ਦੇ ਵਿੱਚ ਉਦਾਂ ਹੀ ਚੱਲਦਾ, ਤੇ ਫਿਰ ਆਪਾਂ ਉਸੇ ਤਨਖਾਹ ਤੇ ਕੰਮ ਕਰਨ ਲਈ ਰਾਜ਼ੀ ਹੋ ਗਏ। ਇਹਦਾ ਮਤਲਬ ਇਹੀ ਹੁੰਦਾ, ਪੰਜਾਬੀ ਚੋਂ ਜ਼ਰਾ ਲੱਗਦਾ ਤਾਂ ਕੌੜਾ ਵਾ, ਕਿ ਉਹ ਥੁੱਕ ਕੇ ਚੱਟਿਆ ਗਿਆ ਵਾ।
ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਦੀ ਸ਼ਰਾਬ ਛੱਡਣ ਦੇ ਫੈਸਲੇ ਤੇ ਤਿੱਖਾ ਵਿਅੰਗ ਕੀਤਾ ਹੈ।
ਕੋਈ ਨਹੀਂ ਜੀ, ਉਹਦੇ ਤੇ ਵੀ ਬਹੁਤ ਵਾਰ ਅਸੀਂ ਕਹਿ ਚੁੱਕੇ ਹਾਂ ਕਿ ਉਹ ਉਹਨਾਂ ਨੇ ਆਪਣਾ ਆਪਣਾ ਜਿਹੜਾ ਫੈਸਲਾ ਉਹ ਨਿਭਾਉਣ, ਕਿਉਂਕਿ ਲੋਕਾਂ ਨੂੰ ਐਂ ਲੱਗਦਾ ਵਾ ਕਿ ਜਿੱਦਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਇਹਨਾਂ ਨੇ ਵੀ ਆਪਣੀ ਮਾਤਾ ਜੀ ਨੂੰ ਸਟੇਜ ਤੇ ਜਿਹੜਾ ਖੜਾ ਕਰਕੇ ਸਹੁੰ ਕੀਤੀ ਆ। ਲੋਕ ਇਹੀ ਚਾਹੁੰਦੇ ਨੇ ਕਿ ਹੁਣ ਘੱਟੋ ਘੱਟ ਉਹਨੂੰ ਪੂਰਾ ਕੀਤਾ ਜਾਵੇ, ਇਹ ਨਾ ਚੌਥੇ ਪੰਜਵੇਂ ਦਿਨ ਲੜਖੜਾਉਂਦਾ ਫਿਰਦਾ ਫਿਰੇ, ਡਿੱਗਦਾ ਫਿਰਦਾ ਫਿਰੇ ਹੋਵੇ ਕਿਸੇ।